ਇੰਗਲੈਂਡ ਦੀ ਧਰਤੀ ਗ੍ਰੇਵਜ਼ਐਂਡ ਦੇ ਉੱਤੇ ਬਣਿਆ ਹੋਇਆ ਇੱਕ ਖੂਬਸੂਰਤ Gurdwara ਸਾਹਿਬ ਹੈ, ਜਿੱਥੇ ਪਿਛਲੇ ਦਿਨੀ ਇੱਕ ਘਟਨਾ ਵਾਪਰੀ ਹੈ। ਘਟਨਾ ਬੜੀ ਦੁਖਦਾਈ ਹੈ ਕਿ ਕਿਸੇ ਹਮਲਾਵਰ ਵੱਲੋਂ ਨੌਜਵਾਨ, ਜਿਹਦੀ ਉਮਰ ਦੱਸੀ ਜਾਂਦੀ ਹੈ ਸਤਾਰਾਂ ਸਾਲ, Gurdwara ਸਾਹਿਬ ਦੇ ਵਿੱਚ ਐਂਟਰ ਕਰਦਾ ਹੈ ਤੇ ਤਾਬਿਆਂ ਦੇ ਅੱਗੇ ਪਈ ਹੋਈ ਕਿਰਪਾਨ, ਜਿਹੜੇ ਸ਼ਸਤਰ ਰੱਖੇ ਹੁੰਦੇ ਨੇ, ਉਹ ਚੁੱਕ ਕੇ ਤੇ ਉੱਥੇ ਬੈਠੀਆਂ ਹੋਈਆਂ ਸੰਗਤ ਦੇ ਵਿੱਚ ਬੈਠੀਆਂ ਬੀਬੀਆਂ ਦੇ ਉੱਤੇ ਹਮਲਾ ਕਰ ਦਿੰਦਾ ਹੈ। ਦੋ ਬੀਬੀਆਂ ਜ਼ਖਮੀ ਹੋ ਜਾਂਦੀਆਂ। ਉਸ ਤੋਂ ਬਾਅਦ ਉਹਨੂੰ ਫੜ ਲਿਆ ਜਾਂਦਾ ਹੈ, ਪੁਲਿਸ ਆਉਂਦੀ ਹੈ, ਏਅਰ ਐਂਬੂਲੈਂਸ ਉੱਥੇ ਪਹੁੰਚਦੀ ਹੈ। ਬੜੀ ਵੱਡੀ ਘਟਨਾ ਇਹ ਬਣ ਗਈ ਹੈ। ਸੋ ਇਹਦੇ ਉੱਤੇ ਆਪਾਂ ਗੱਲਬਾਤ ਕਰਾਂਗੇ, ਆਖਰ ਕਿਉਂ ਪੰਜਾਬ ਦੇ ਵਿੱਚ ਬੇਅਦਬੀਆਂ ਹੁੰਦੀਆਂ ਸੀ, ਪਰ ਅੱਜ ਇੰਗਲੈਂਡ ਵਰਗੇ ਸ਼ਾਂਤ ਮੁਲਕਾਂ ਦੇ ਵਿੱਚ ਵੀ ਇਹੋ ਜਿਹੀਆਂ ਬੇਅਦਬੀਆਂ ਜਿਹੜੀਆਂ ਉਹ ਹੋਣ ਲੱਗ ਪਈਆਂ। ਇਸ ਵਿਸ਼ੇ ਦੇ ਉੱਤੇ ਗੱਲ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ Gurdwara ਸਮੈਥਿਕ ਬਰਮਿੰਘਮ। ਆਓ, ਕਿਉਂਕਿ ਇਹ ਵੀ ਪ੍ਰਧਾਨ ਨੇ, ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਤੁਸੀਂ ਵੀ ਮੁੱਖ ਸੇਵਾਦਾਰ ਹੋ, ਪ੍ਰੈਜ਼ੀਡੈਂਟ ਹੋ Gurdwara ਸਾਹਿਬ ਦੇ, ਘਟਨਾ ਨੂੰ ਕਿਵੇਂ ਦੇਖਦੇ ਹੋ? ਦੁਖਦਾਈ ਘਟਨਾ ਤੇ ਹੈ ਹੀ ਹੈ, ਪਰ ਇਹ ਇੱਕ ਤੁਸੀਂ ਇੱਕ ਪ੍ਰਧਾਨ ਦੇ ਨਜ਼ਰੀਏ ਨਾਲ ਕਿਵੇਂ ਦੇਖਦੇ ਹੋ?
ਹਾਂਜੀ ਭਾਈ ਸਾਹਿਬ, ਦੇਖੋ ਪਹਿਲਾਂ ਤਾਂ ਆਪਾਂ ਇੰਡੀਆ ਦੇਖਦੇ ਰਹੇ ਹਾਂ ਹਨਾ, ਪੰਜਾਬ 'ਚ ਹੁੰਦਾ, ਬਾਹਰਲੀਆਂ ਸਟੇਟਾਂ 'ਚ ਹੁੰਦੀਆਂ ਇਹੋ ਜਿਹੇ ਹਾਦਸੇ ਹੁੰਦੇ ਆ, ਤੇ ਬਾਅਦ 'ਚ ਕਈ ਵਾਰੀ ਕਹਿ ਦਿੱਤਾ ਜਾਂਦਾ ਕਿ ਇਹ ਬੰਦਾ ਮੈਂਟਲ ਸੀਗਾ ਜਾਂ ਇਹ ਸਹੀ ਨਹੀਂ ਸੀ।
ਹੂੰ
ਤੇ ਹੁਣ ਇੱਥੇ ਵੀ ਆਪਾਂ ਜੇ ਦੇਖ ਰਹੇ ਹਾਂ ਹਨਾ, ਉਹ ਚਿੰਤਾਜਨਕ ਹੋ ਜਾਂਦਾ। ਤੁਹਾਨੂੰ ਯਾਦ ਹੋਊਗਾ ਕੁਛ ਸਾਲ ਪਹਿਲਾਂ ਬੋਹ Gurdwara ਸਾਹਿਬ ਅੱਗ ਲੱਗ ਗਈ ਸੀਗੀ, ਉਹ ਕਾਫੀ ਨੁਕਸਾਨ ਹੋ ਗਿਆ ਸੀ Gurdwara ਸਾਹਿਬ ਦਾ।
ਹੂੰ
ਤੇ ਇੱਥੇ ਵੀ ਹੁਣ ਜਿਹੜੀ ਆਪਾਂ ਆਹ ਗੱਲ ਸੁਣੀ ਆ, ਜਿੱਦਾਂ ਏਡਾ ਵੱਡਾ ਸਥਾਨ ਆ, ਤੇ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜਾ ਕੋਈ ਬਾਹਰੋਂ ਆਉਂਦਾ, ਜਿੱਦਾਂ ਉਹ ਨੌਨ ਸਿੱਖ ਸੀਗਾ, ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਵੀ ਜੇ ਕੋਈ ਅਲੱਗ ਲੱਗ ਰਿਹਾ, ਅਲੱਗ ਮੀਨਿੰਗ ਵੀ ਕੁਛ ਹਰਕਤਾਂ ਅਲੱਗ ਕਰ ਰਿਹਾ, ਵੀ ਇਹ ਸੰਗਤ ਦਾ ਮੈਂਬਰ ਨਹੀਂ ਲੱਗ ਰਿਹਾ, ਆਪਾਂ ਨੂੰ ਸਿਕਿਉਰਿਟੀ ਨੂੰ ਸੁਚੇਤ ਕਰਨਾ ਚਾਹੀਦਾ, ਇੱਕ ਦੂਜੇ ਨੂੰ ਸੁਚੇਤ ਕਰਨਾ ਚਾਹੀਦਾ, ਮੈਂਬਰ ਜਿਹੜੇ ਹੁੰਦੇ ਕਮੇਟੀ ਮੈਂਬਰ ਉਹਨਾਂ ਨੂੰ ਦੱਸਣਾ ਚਾਹੀਦਾ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਦੇਖੋ, ਇੱਕ ਤਾਂ ਜੇ ਮੈਨੂੰ ਪਤਾ ਪੂਰਾ ਆਪਾਂ ਨੂੰ ਹਜੇ ਜਾਣਕਾਰੀ ਨਹੀਂ ਮਿਲੀ, ਪਰ ਜਿਹੜਾ ਮੈਂ ਪੜ੍ਹਿਆ ਸੀਗਾ ਉਹ ਕਹਿੰਦੇ ਸੀਗੇ ਉਦੋਂ ਸੁਖਾਸਨ ਹੋ ਹਟਿਆ ਸੀ, ਜਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚਖੰਡ ਸਾਹਿਬ ਨੂੰ ਚਲੇ ਗਏ ਸੀ। ਸੋ ਉਦੋਂ ਦੀਵਾਨ ਨਹੀਂ ਸੀਗਾ ਲੱਗਿਆ, ਸ਼ਾਇਦ ਐਂਡ ਤੇ ਸੇਵਾ ਨਹੀਂ ਹੁੰਦੀ ਹੁੰਦੀ ਸਮਾਪਤੀ ਤੋਂ ਬਾਅਦ, ਸ਼ਾਇਦ ਇੱਦਾਂ ਕੁਛ ਚੱਲਦਾ ਹੋਵੇ। ਸੋ ਉਹਨੇ ਜਿਹੜੇ ਮੂਹਰੇ ਮਹਾਰਾਜ ਦੇ ਹਾਂਜੀ ਸ਼ਾਸਤਰ ਪ੍ਰਕਾਸ਼ ਹੁੰਦਾ, ਉੱਥੋਂ ਹੀ ਕਿਰਪਾਨ ਚੱਕ ਕੇ, ਸ੍ਰੀ ਸਾਹਿਬ ਚੱਕ ਕੇ ਉਹ ਜਾਣੀ ਬੀਬੀਆਂ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਚਲੋ ਉਹਨੂੰ ਫੜ ਤਾਂ ਲਿਆ, ਐਪਰੀਹੈਂਡ ਕਰ ਲਿਆ, ਪੁਲਿਸ ਨੇ ਵੀ ਫੜਿਆ ਜੋ ਵੀ ਆ।
ਜੀ ਹੂੰ
ਪਰ ਜਿੰਨਾ ਵੀ ਮੈਂ ਕਹਿੰਦਾ ਆਪਾਂ ਧਿਆਨ ਰੱਖ ਸਕਦੇ ਹਾਂ ਉਨਾ ਹੀ ਥੋੜ੍ਹਾ ਵਾ, ਆਪਾਂ ਨੂੰ ਵੱਧ ਤੋਂ ਵੱਧ ਖਿਆਲ ਰੱਖਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਵੀ ਇਹ ਹਾਦਸੇ ਨਾ ਹੋਣ ਜਾਂ ਆਪਾਂ ਕੰਟਰੋਲ ਕਰ ਸਕੀਏ ਜੇ ਇੱਥੇ ਤੱਕ ਹੋਵੇ।
ਹੂੰ ਹੂੰ
ਕਿ ਅਸੀਂ ਅੱਜ ਸਟੇਜ 'ਤੇ ਵੀ ਦੱਸਿਆ ਸੰਗਤਾਂ ਨੂੰ ਵੀ ਇਹੀ ਚੀਜ਼ਾਂ ਜਿਹੜੀਆਂ ਆਪਾਂ ਹੁਣੀ ਗੱਲ ਕਰਕੇ ਹਟੇ ਹਾਂ ਵੀ ਆਪਾਂ ਵੱਧ ਤੋਂ ਵੱਧ ਧਿਆਨ ਰੱਖੀਏ ਇੱਕ ਦੂਜੇ ਦਾ ਵੀ, ਜਾਣੀ ਵੀ ਮਹਾਰਾਜ ਦਾ ਵੀ ਬਹੁਤ ਆ ਨਾ ਵੀ ਬੇਅਦਬੀ ਵਾਲਾ ਕਿਤੇ ਹਾਦਸਾ ਨਾ ਹੋ ਜਾਵੇ। ਸੋ ਇਹ ਸਾਰਿਆਂ ਨੂੰ ਆਪਾਂ ਗ੍ਰੇਵਜ਼ ਐਂਡ ਜੇ ਆਪਾਂ ਗੱਲ ਕਰੀਏ, ਆਪਾਂ ਸੋਚਦੇ ਹਾਂ ਸੇਫ ਹੋਊਗਾ ਗ੍ਰੇਵਜ਼ ਐਂਡ ਕਰਕੇ, ਕਿੱਡੀ ਕਿੱਡੀ ਵੱਡੀ ਸਪੇਸ ਦੇ ਵਿੱਚ Gurdwara ਸਾਹਿਬ ਸੈਂਟਰ 'ਚ ਆ, ਤੇ ਜੇ ਉੱਥੇ ਨਹੀਂ ਸੇਫ, ਜਿਹੜੇ ਆਹ ਆਪਣੇ Gurdwara ਸਾਹਿਬ ਜਿਹੜੇ ਐਨ ਹਾਈ ਸਟਰੀਟ ਤੇ ਲੱਗਦੇ ਆ, ਪੇਵਮੈਂਟ ਦੇ ਨਾਲ ਐਂਟਰੈਂਸ ਆ, ਉਹ ਕਿੰਨਾ ਰਿਸਕ ਤੇ ਆ।
ਬਿਲਕੁਲ ਬਿਲਕੁਲ, ਇਹ ਚੀਜ਼ਾਂ ਦਾ ਬਹੁਤ ਖਿਆਲ ਰੱਖਣ ਦੀ ਲੋੜ ਹੈ। ਅਮਰੀਕਾ ਦੇ ਵਿੱਚ ਵੀ ਇੱਕ ਅਟੈਕ ਹੋਇਆ ਸੀ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਜਿਹੜੇ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਬੇਸ਼ੱਕ ਹਮਲਾਵਰ ਉੱਥੇ ਕਤਲ ਕਰ ਦਿੱਤੇ ਗਏ ਮੌਕੇ ਦੇ ਉੱਤੇ ਸਿਕਿਉਰਿਟੀ ਫੋਰਸਸ ਵੱਲੋਂ। ਅੱਜ ਇਹ ਘਟਨਾ ਇੰਗਲੈਂਡ ਦੇ ਵਿੱਚ ਵਾਪਰੀ ਹੈ, ਫਿਊਚਰ 'ਚ ਕਿਤੇ ਵੀ ਹੋ ਸਕਦੀ ਹੈ। ਸੋ ਸਾਨੂੰ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਪੈਣਾ ਹੈ। ਸਿਕਿਉਰਿਟੀ ਜਿੱਥੇ ਆਪਾਂ ਗੱਲ ਕਰਦੇ ਹਾਂ ਕਮੇਟੀ ਮੈਂਬਰਾਂ ਦੀ ਜਾਂ ਕਮੇਟੀਆਂ ਦੀ, ਪ੍ਰਧਾਨ ਦੀ, ਜਾਂ ਹਰ ਕੋਈ ਜਿਹੜਾ ਹੈਗਾ Gurdwara ਸਾਹਿਬ ਦੇ ਜਿਹੜੇ ਪ੍ਰਬੰਧ ਚਲਾਉਂਦੇ ਨੇ, ਸਾਰਿਆਂ ਨੂੰ ਧਿਆਨ ਰੱਖਣਾ ਪੈਣਾ। ਨਾਲੋਂ ਨਾਲ ਸੰਗਤ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ, ਸੰਗਤ ਵੀ ਸੁਹਿਰਦ ਹੋਣੀ ਚਾਹੀਦੀ ਹੈ। ਸੋ ਫਿਰ ਹੀ ਜਿਹੜੀ ਹੈ ਸਾਰੇ ਪਾਸੇ ਵਧੀਆ ਆਪਾਂ ਕਹਿ ਸਕਦੇ ਹਾਂ ਵੀ ਤਰੀਕੇ ਦੇ ਨਾਲ ਆਪਾਂ Gurdwara ਸਾਹਿਬਾਨਾਂ ਦੇ ਵਿੱਚ ਵੀ ਵਿਚਰ ਸਕਦੇ ਹਾਂ। ਬਹੁਤ ਧੰਨਵਾਦ ਜੀ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।